ਆ ਮਲਵਈ ਗਿੱਧੇ ਵਾਲਿਆਂ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ ਤੇ ਲੋਕ ਇਸ ਵੀਡੀਓ ਤੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਵੀ ਕਰ ਰਹੇ ਨੇ ਤੇ ਵੱਖੋ ਵੱਖਰੀ ਬਿਆਨਬਾਜ਼ੀ ਵੀ ਕਰ ਰਹੇ ਨੇ। ਆਟੋ ਰਿਕਸ਼ਾ ਕਰਵਾ ਕੇ ਇਹ ਮੁੰਡੇ ਕਿਸੇ ਵਿਆਹ ਦੇ ਪ੍ਰੋਗਰਾਮ ਤੇ ਨਹੀਂ, ਸਗੋਂ ਉਹ ਔਰਤਾਂ ਕੋਲ ਜਾਂਦੇ ਨੇ ਜੋ ਗਲਤ ਧੰਦਾ ਕਰਦੀਆਂ ਨੇ। ਇਹਨਾਂ ਦੇ ਨਾਲ ਦੇ ਸਾਥੀ ਨੇ ਚੋਰੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰਤੀ। ਉਸ ਦਾ ਇਹ ਕਹਿਣਾ ਹੈ ਕਿ ਇਹ ਮੁੰਡੇ ਵਿਆਹ ਦਾ ਪ੍ਰੋਗਰਾਮ ਛੱਡ ਕੇ ਗਲਤ ਕੰਮ ਕਰਦੇ ਫਿਰਦੇ ਨੇ ਤੇ ਜਿਸਨੇ ਵੀ ਇਹ ਵੀਡੀਓ ਦੇਖੀ, ਉਸਨੇ ਇਹਨਾਂ ਨੂੰ ਕਾਫੀ ਜ਼ਿਆਦਾ ਲਾਹਨਤਾਂ ਪਾਈਆਂ। ਤੇ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਖਬਰ ਦੇ ਬਾਰੇ, ਕਮੈਂਟ ਜ਼ਰੂਰ ਕਰਿਓ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਆਪਣੇ ਚੈਨਲ ਦੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਦੋਸਤੋ, ਮਿਲਦੇ ਆ ਕਿਸੇ ਹੋਰ ਖਬਰ ਦੇ ਨਾਲ। ਰੱਬ ਰਾਖਾ।
ਵਸ਼ੀਕਰਨ ਸਿਰਫ 3 ਘੰਟੇ ਦੇ ਵਿੱਚ। ਮੀਆਂ ਰਹਿਮਤ ਖਾਨ। ਇੱਕ ਕਾਲ ਬਦਲ ਸਕਦੀ ਹੈ ਤੁਹਾਡੀ ਜ਼ਿੰਦਗੀ। ਵਿਦੇਸ਼ ਦੇ ਵਿੱਚ ਨੌਕਰੀ ਹੋਵੇ ਚਾਹੇ ਪੀਆਰ ਦੀ ਸਮੱਸਿਆ, ਸਾਲਾਂ ਤੋਂ ਅਟਕਿਆ ਕੰਮ ਇੱਕ ਵਾਰ ਦੇ ਵਿੱਚ ਹੀ ਪਾਓ ਸਮਾਧਾਨ। ਵਸ਼ੀਕਰਨ, ਪਿਆਰ ਦੇ ਵਿੱਚ ਧੋਖਾ, ਲਵ ਮੈਰਿਜ, ਮਨਚਾਹਿਆ ਪਿਆਰ, ਸ਼ਾਦੀ ਦੇ ਵਿੱਚ ਰੁਕਾਵਟ, ਤਲਾਕ ਤੇ ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਅਣਬਣ, ਲਾਟਰੀ ਹੋਵੇ 649 ਜਾਂ ਲਾਟੋ ਮੈਕਸ, ਕਾਲ ਕਰੋ 9815526516। ਸਾਰਿਆਂ ਤੋਂ ਪਹਿਲਾਂ ਕੰਮ ਕਰਨ ਦਾ ਦਾਅਵਾ।